ਕੌਮੀ ਪ੍ਰਧਾਨ ਆਈਡੀਪੀ। ਉਸ ਤੋਂ ਬਾਅਦ ਸੋਹਣ ਸਿੰਘ ਜੀ ਮਾਝੀ, ਸੋਹਣ ਸਿੰਘ ਜੀ ਮਾਝੀ, ਜ਼ਿਲ੍ਹਾ ਆਗੂ ਜਮਹੂਰੀ ਅਧਿਕਾਰ ਸਭਾ, ਉਹ ਤੁਹਾਡੇ ਸਾਹਮਣੇ ਆਪਣੇ ਵਿਚਾਰ ਪੇਸ਼ ਕਰਨਗੇ। ਕਰਨੈਲ ਸਿੰਘ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਦੇ ਵਿੱਚ ਬੈਠੇ ਹੋਏ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਮਿੱਤਰ ਦੋਸਤ ਤੇ ਪੰਡਾਲ 'ਚ ਸੁਸ਼ੋਭਿਤ ਵੱਖ-ਵੱਖ ਸ਼ਖਸੀਅਤਾਂ ਤੇ ਬਾਈ ਗੁਰਦਿਆਲ ਨਾਲ ਸੰਬੰਧਿਤ ਉਹਨਾਂ ਦੇ ਦੋਸਤ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਲੋਕ ਉਹਦੇ ਬਾਰੇ ਕੀ ਸੋਚਦੇ ਨੇ। ਉਸ ਤੋਂ ਤੈਅ ਕੀਤਾ ਜਾਂਦਾ ਕਿ ਉਹ ਕਿੱਡੀ ਵੱਡੀ ਸ਼ਖਸੀਅਤ ਸੀ। ਸ਼ਾਇਦ ਸਾਨੂੰ ਉਹਨਾਂ ਨਾਲ ਕੰਮ ਕਰਦਿਆਂ ਇਹ ਕਦੇ ਮਹਿਸੂਸ ਨਾ ਹੋਇਆ ਹੋਵੇ ਕਿ ਜਦੋਂ ਬਾਅਦ ਦੇ ਵਿੱਚ ਲੋਕਾਂ ਦੇ ਵਿਚਾਰ ਉਹਨਾਂ ਬਾਰੇ ਆਏ ਤਾਂ ਉਹ ਹਰ ਮੋੜ ਤੇ ਕੀ ਸੋਚਦੇ ਰਹੇ। ਉਸ ਤੋਂ ਇੱਕ ਵੱਡਾ ਬੰਦੇ ਹੋਣ ਦੀ ਨਿਸ਼ਾਨੀ ਜਿਹੜੀ ਸਾਡੇ ਸਾਹਮਣੇ ਇਹ ਆਈ ਹੈ, ਉਹ ਵਾਕਈ ਬਹੁਤ ਵੱਡੇ ਬੰਦੇ ਸੀ। ਤੇ ਮੇਰੇ ਤੋਂ ਪਹਿਲਾਂ ਮੇਰੇ ਤਿੰਨ ਸਾਥੀ, ਸੀਨੀਅਰ ਸਾਥੀ ਜਿਹੜੇ ਮੇਰੇ ਇਸ ਪਾਰਟੀ ਦੇ ਵਿੱਚ ਜਾਂ ਜਥੇਬੰਦੀ ਦੇ ਵਿੱਚ ਰਹੇ ਨੇ, ਉਹਨਾਂ ਨੇ ਉਹਨਾਂ ਬਾਰੇ ਬਹੁਤ ਸੋਹਣਾ ਵਰਣਨ ਕੀਤਾ। ਮੈਂ ਉਹਨਾਂ ਨੂੰ ਸ਼ਾਇਦ ਦੁਬਾਰਾ ਨਾ ਦੁਹਰਾਵਾਂ, ਕਿਉਂਕਿ ਸਭ ਤੋਂ ਪਹਿਲਾਂ ਮੈਂ 1983 ਦੇ ਵਿੱਚ ਬਰਨਾਲਾ ਏਰੀਏ ਦੇ ਵਿੱਚ ਇੱਕ ਅੰਡਰਗਰਾਉਂਡ ਕਾਨਫਰੰਸ ਦੇ ਵਿੱਚ ਉਹਨਾਂ ਨੂੰ ਪਹਿਲੀ ਵਾਰ ਮਿਲਿਆ ਤੇ ਉਸ ਤੋਂ ਬਾਅਦ 85-86 ਦੇ ਵਿੱਚ ਮੈਂ IT Sunam ਦੇ ਵਿੱਚ ਜਦੋਂ ਸੀ ਤਾਂ ਸਾਡਾ ਹੈੱਡਕੁਆਟਰ ਸੀ ਬਲਾਕ ਦਾ, ਜਿਹੜਾ ਜ਼ੋਨ ਦਾ ਪੀਐਸਯੂ ਦਾ, ਉਹ ਸੁਨਾਮ IT ਦੇ ਵਿੱਚ ਸੀ, ਜਿੱਥੇ ਅਸੀਂ ਸਾਰੇ ਸਾਥੀ ਇਕੱਠੇ ਹੁੰਦੇ ਸੀ। ਤਾਂ ਉਸ ਦੇ ਵਿੱਚ ਕਾਫੀ ਆਉਣੀ ਜਾਣੀ ਬਾਈ ਸੋਹਣ ਦੀ, ਕਿਉਂਕਿ ਉਦੋਂ ਉਹ ਕਲੀਨ ਸ਼ੇਵ ਸੀ, ਉਦੋਂ ਸਾਡੇ ਕੋਲ ਆਉਂਦੇ ਰਹੇ। ਤੇ ਇਸ ਤੋਂ ਫਿਰ ਅਸੀਂ ਲਗਾਤਾਰ ਇਸ ਪ੍ਰੋਸੈਸ ਦੇ ਵਿੱਚ ਚੱਲੇ। 83 ਤੋਂ ਲੈ ਕੇ 2002 ਤੱਕ ਅਸੀਂ ਇਕੱਠੇ ਇੱਕੋ ਜਥੇਬੰਦੀ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਕੰਮ ਵੀ ਕੀਤਾ। ਉਸ ਦੇ ਵਿੱਚ ਸਭ ਤੋਂ ਪਹਿਲਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਜੋ ਕੁਝ ਉਹਨਾਂ ਦੀ ਸਭ ਤੋਂ ਪਹਿਲੀ ਗੱਲ ਪਾਰਟੀ ਦੇ ਵਿੱਚ ਸਮਝ ਬਣੀ ਔਰ ਉਸ ਸਮਝ ਦੇ ਉੱਤੇ ਪੂਰੀ ਤਰ੍ਹਾਂ ਖੜ ਕੇ ਕੰਮ ਕੀਤਾ ਉਹਨਾਂ ਨੇ।
ਦੂਜੀ ਗੱਲ, ਇੱਕ ਹੋਰ ਪਹਿਲੂ ਵੀ ਸੀ ਉਹਨਾਂ ਦਾ ਜਿਹੜਾ ਮੈਂ ਮਹਿਸੂਸ ਕੀਤਾ ਕਿ ਉਹ ਲਕੀਰ ਦੇ ਫਕੀਰ ਨਹੀਂ ਸੀ ਕਿ ਜੋ ਪਾਰਟੀ ਦੇ ਵਿੱਚ ਰੂਪਰੇਖਾ ਤੈਅ ਕਰਕੇ ਦਿੱਤੀ ਤਾਂ ਉਸੇ ਤੇ ਹੀ ਪੂਰਾ ਚੱਲਣਾ ਹੈ, ਇਹ ਨਹੀਂ ਸੀ। ਉਹ ਮੌਕੇ ਅਨੁਸਾਰ ਫੈਸਲਾ ਕਰਨ ਜਾਣਦੇ ਸੀ, ਇਹ ਉਹਨਾਂ 'ਚ ਕਲਾ ਸੀ। ਕਦੇ ਵੀ ਉਹ ਕੱਟੜ ਨਹੀਂ ਰਹੇ ਕਿਸੇ ਵਿਅਕਤੀ ਨਾਲ, ਕਿਸੇ ਜਥੇਬੰਦੀ ਪ੍ਰਤੀ ਉਹਨਾਂ ਦਾ ਨਜ਼ਰੀਆ ਐਸਾ ਨਹੀਂ ਰਿਹਾ। ਤੇ ਉਹਦੀ ਉਦਾਹਰਨ ਹੈ ਸਭ ਤੋਂ ਵੱਡੀ ਕਿ ਜਦੋਂ ਅਸੀਂ ਵੱਖ ਵੀ ਹੋਏ 2002 ਦੇ ਵਿੱਚ, ਉਸ ਤੋਂ ਬਾਅਦ ਵੀ ਉਹਨਾਂ ਦਾ ਜਿਹੜਾ ਵਿਚਾਰ ਸੀ ਬਾਕੀ ਗਰੁੱਪ ਨਾਲੋਂ ਵੱਖਰਾ ਸੀ ਤੇ ਉਹ ਮਿਲਦੇ ਵੀ ਰਹੇ, ਉਹ ਕਈ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਡਿਸਕਸ ਵੀ ਕਰਦੇ ਰਹੇ ਔਰ ਉਹ ਇਸ ਪ੍ਰਤੀ ਵੀ ਸਿੰਸੀਅਰ ਮਤਲਬ ਸੋਚਦੇ ਰਹੇ ਕਿ ਉਹਨਾਂ ਨੂੰ ਇਹ ਦੁੱਖ ਸੀ ਕਿ ਸਾਡਾ ਇਹ ਗਰੁੱਪ ਹੈ ਜਿਹੜਾ ਵੱਖਰਾ ਕਿਉਂ ਹੋ ਗਿਆ ਤੇ ਅਸੀਂ ਕਿਤੇ ਨਾ ਕਿਤੇ ਇੱਕ ਰਹਿਣਾ ਚਾਹੀਦਾ। ਇਸ ਕਰਕੇ ਦਰਦ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਅੰਦਰ ਰਿਹਾ। ਤੇ ਅਗਲੀ ਗੱਲ, ਕਿਉਂਕਿ ਜੇ ਅਸੀਂ ਹਿਸਟਰੀ ਨੂੰ ਠੀਕ ਤਰੀਕੇ ਨਾਲ ਨਹੀਂ ਮਤਲਬ ਬਿਆਨ ਕਰਾਂਗੇ ਜਾਂ ਨੋਟ ਕਰਾਂਗੇ ਤਾਂ ਫਿਰ ਕਈ ਵਾਰੀ ਸਾਡੀਆਂ ਕਮਜ਼ੋਰੀਆਂ ਰਹਿ ਜਾਂਦੀਆਂ ਨੇ, ਕਿਉਂਕਿ ਉਹ ਪੀਰੀਅਡ ਸੀਗਾ ਜਦੋਂ ਮੈਂ ਆਇਆ, ਜਦੋਂ ਹਥਿਆਰਬੰਦ ਮੂਵਮੈਂਟ ਬਾਰੇ ਸਾਡਾ ਨਜ਼ਰੀਆ ਬਦਲ ਰਿਹਾ ਸੀ ਕਿ ਹਥਿਆਰਬੰਦ ਮੂਵਮੈਂਟ ਇੱਥੇ ਕਾਮਯਾਬ ਨਹੀਂ, ਤਾਂ ਉਸ ਤੋਂ ਬਾਅਦ ਕੀ ਚਾਹੀਦਾ ਹੈ, ਉਹ ਨਜ਼ਰੀਆ ਡਿਸਕਸ ਹੋ ਰਿਹਾ ਸੀ। 86 ਦੇ ਵਿੱਚ ਅਸੀਂ ਉਹ ਨਜ਼ਰੀਆ ਲੈ ਕੇ ਆਏ ਕਿ ਇੱਕ ਡੈਮੋਕ੍ਰੈਟਿਕ ਪ੍ਰਬੰਧ ਹੋਣਾ ਚਾਹੀਦਾ ਹੈ, ਉਹਦੇ ਵਿੱਚ ਇੱਕ ਐਸੀ ਵਿਚਾਰਾਂ ਦੀ ਪਾਰਟੀ ਹੋਣੀ ਚਾਹੀਦੀ ਹੈ ਜਿਹੜੀ ਪਾਰਟੀ ਕਮ ਮੂਵਮੈਂਟ ਦਾ ਕਨਸੈਪਟ ਲੈ ਕੇ ਆਈ। 86 ਤੋਂ ਲੈ ਕੇ ਲਗਾਤਾਰ ਜਿਹੜੀ ਅੱਜ ਇਹ ਸੀਗਾ ਕਿ ਵੱਖ-ਵੱਖ ਪਾਰਟੀਆਂ ਨੇ ਜਿਹੜੀਆਂ ਉਹ ਸਰਮਾਏਦਾਰਾਂ ਦੀਆਂ ਹੋ ਚੁੱਕੀਆਂ ਨੇ, ਤਾਂ ਇੱਕ ਲੋਕ ਪੱਖੀ ਪਾਰਟੀ ਚਾਹੀਦੀ ਹੈ, ਤਾਂ ਉਸ ਸਮੇਂ 86 ਦੇ ਵਿੱਚ ਇਹ ਕਨਸੈਪਟ ਲੈ ਕੇ ਆਏ। ਲੇਕਿਨ 2002 ਦੇ ਵਿੱਚ, ਵੈਸੇ ਤਾਂ 2 ਦੇ ਵਿੱਚ ਹੀ ਸੋਚਣਾ ਸ਼ੁਰੂ ਕਰਤਾ ਸੀ, ਤਾਂ ਸਾਡਾ ਕਨਸੈਪਟ ਆਇਆ ਕਿ ਪਾਰਟੀਆਂ ਇਨਰੈਲੇਵੈਂਟ ਹੋ ਗਈਆਂ ਨੇ, ਹੁਣ ਪਾਰਟੀਆਂ ਨਾਲ ਨਹੀਂ, ਇੱਕ ਜਥੇਬੰਦੀ ਐਸੀ ਬਣਾਉਣੀ ਪਏਗੀ। ਤਾਂ ਉਸ ਲਈ ਮੈਨੂੰ ਨਹੀਂ ਪਤਾ, ਖੈਰ ਹੋ ਸਕਦਾ ਹੈ ਕਿਉਂਕਿ ਕਈ ਵਾਰੀ ਕੋਈ ਕਿਸੇ ਜਥੇਬੰਦੀ ਦੇ ਸੀਕ੍ਰੇਟ ਪੁਆਇੰਟ ਵੀ ਹੋ ਸਕਦੇ ਨੇ, ਰੱਖੇ ਜਾ ਸਕਦੇ ਨੇ। ਤਾਂ 2002 ਤੋਂ ਬਾਅਦ ਅੱਜ ਅਸੀਂ 12-13 ਸਾਲਾਂ ਬਾਅਦ ਉਸ ਵਿਚਾਰ ਨੂੰ ਰੀਥਿੰਕ ਕਰ ਰਹੇ ਹਾਂ ਕਿ ਇੱਕ ਲੋਕ ਪੱਖੀ ਰਾਜਨੀਤੀ ਦੀ ਜ਼ਰੂਰਤ ਹੈ। ਇਹ ਚੰਗਾ ਕਦਮ ਹੈ, ਠੀਕ ਹੈ, ਬਿਲਕੁਲ ਜ਼ਰੂਰਤ ਹੈਗੀ, ਇਹ 'ਚ ਕੋਈ ਸ਼ੱਕ ਨਹੀਂ। ਔਰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਿਹੜੇ ਸਾਥੀ ਵੱਖ-ਵੱਖ ਵਿਚਾਰਾਂ ਨਾਲ ਇੱਧਰ ਉੱਧਰ ਘਰਾਂ 'ਚ ਬੈਠੇ, ਅਸੀਂ ਸਾਰੇ ਕਿਤੇ ਨਾ ਕਿਤੇ ਇੱਕ ਮੋੜ ਤੇ ਫੇਰ ਸੋਚਣ ਲਈ ਮਜਬੂਰ ਹੋਏ ਹਾਂ ਕਿ ਜ਼ਰੂਰਤ ਹੈ, ਰਸਤਾ, ਇਸ ਰਸਤੇ ਤੋਂ ਬਗੈਰ ਕੋਈ ਹੋਰ ਚਾਰਾ ਨਹੀਂ। ਇਸ ਲਈ ਅੱਜ ਅਸੀਂ ਜਦੋਂ ਉਹਨਾਂ ਦੀ ਸ਼ਖਸੀਅਤ ਬਾਰੇ ਡਿਸਕਸ ਕਰ ਰਹੇ ਹਾਂ ਤਾਂ ਜ਼ਰੂਰੀ ਹੈ, ਕਿਉਂਕਿ ਗੁਰਦਿਆਲ ਸਿੰਘ ਨੇ ਘਰ ਐਵੇਂ ਨਹੀਂ ਸੀ ਛੱਡਿਆ। ਉਹਨਾਂ ਨੇ ਇਸ ਲਈ ਛੱਡਿਆ ਸੀ ਕਿ ਮੈਂ ਦੇਸ਼ ਨੂੰ, ਲੋਕਾਂ ਲਈ ਇੱਕ ਵਧੀਆ ਰਾਜ ਪ੍ਰਬੰਧ ਦੇ ਕੇ ਜਾਣਾ ਹੈ, ਇੱਕ ਰਾਜ ਪ੍ਰਬੰਧ ਸਿਰਜਣਾ ਹੈ, ਤਾਂ ਉਸ ਲਈ ਕੰਮ ਕੀਤਾ ਸੀ। ਇਸ ਲਈ ਅੱਜ ਫੇਰ ਉਹਨਾਂ ਨੂੰ ਯਾਦ ਕਰਦੇ ਹੋਏ ਉਹ ਵਧੀਆ ਪ੍ਰਬੰਧ ਕਿਵੇਂ ਹੋ ਸਕਦਾ ਹੈ, ਇੱਕ ਵਧੀਆ ਪਾਰਟੀ ਕਿਵੇਂ ਜਾਂ ਵਿਚਾਰ ਕਿਵੇਂ ਆ ਸਕਦਾ ਹੈ ਲੋਕਾਂ ਦਾ, ਇਹ ਸੋਚਣਾ ਬਹੁਤ ਹੀ ਮਹੱਤਤਾ ਰੱਖਦਾ ਹੈ, ਅੱਜ ਜ਼ਰੂਰਤ ਹੈ। ਦੂਸਰੀ ਗੱਲ ਕਿ ਅੱਜ ਦਾ ਪ੍ਰਬੰਧ, ਮੈਂ ਉਸ ਏਜੰਡੇ ਤੇ ਗੱਲ ਕਰਦਾ ਕਿ ਜਿਹੜਾ ਅੱਜ ਦਾ ਏਜੰਡਾ ਰੱਖਿਆ, ਬਹੁਤ ਮਹੱਤਵਪੂਰਨ ਏਜੰਡਾ ਹੈ। ਬਿਲਕੁਲ ਸਾਰਿਆਂ ਲਈ ਇਸ ਗੱਲ ਲਈ ਚਿੰਤਾ ਦਾ ਵਿਸ਼ਾ ਹੈ ਕਿ ਜੋ ਵਾਤਾਵਰਨ ਹੈ, ਉਹਦਾ ਨੁਕਸਾਨ ਹੋ ਰਿਹਾ ਜਾਂ ਉਹ ਇਸ ਹਾਸ਼ੀਏ ਤੇ ਚਲਿਆ ਗਿਆ ਕਿ ਮਨੁੱਖ ਦੀ ਹੋਂਦ ਦਾ ਖਤਰਾ ਹੈ ਕਿ ਉਹ ਜਿਉਂਦਾ ਰਹੇਗਾ ਜਾਂ ਨਹੀਂ ਰਹੇਗਾ। ਤੇ ਇਹੋ ਜਿਹਾ ਪ੍ਰਬੰਧ ਸਿਰਜਿਆ ਜਾ ਰਿਹਾ ਹੈ ਜਿਹੜਾ ਗਰੀਬੀ ਤੇ ਅਮੀਰੀ ਦਾ ਪਾੜਾ ਹੈ ਜਿਹੜਾ ਦਿਨ ਪਰ ਦਿਨ ਵਧਦਾ ਜਾ ਰਿਹਾ ਹੈ ਤੇ ਗਰੀਬ ਲੋਕ ਰੋਟੀ ਤੋਂ ਵੀ ਮੁਹਤਾਜ ਹੁੰਦੇ ਜਾ ਰਹੇ ਨੇ। ਇਸ ਲਈ ਉਹਨਾਂ ਲੋਕਾਂ ਲਈ ਜਿਹੜਾ ਇੱਥੇ ਅਸੀਂ ਪ੍ਰਬੰਧ ਸਿਰਜਿਆ, ਜਦੋਂ ਕਾਰਪੋਰੇਟ ਦੀ ਨੀਤੀਆਂ ਆਈਆਂ ਤਾਂ ਜਿਹੜੀਆਂ ਪਾਰਟੀਆਂ ਨੇ ਲੋਕਾਂ ਦੀ ਏਜੰਡਾ ਲੈ ਕੇ ਜਾਣਾ ਸੀ, ਲੋਕਾਂ ਦੀ ਰਾਜਨੀਤੀ ਕਰਨੀ ਸੀ, ਉਹ ਸਾਰੀਆਂ ਪਾਰਟੀਆਂ ਕਾਰਪੋਰੇਟ ਦੀਆਂ ਏਜੰਟ ਬਣ ਗਈਆਂ ਨਜ਼ਰ ਆ ਰਹੀਆਂ ਨੇ। ਇਸ ਸਮੇਂ ਕੋਈ ਵੀ ਐਸੀ ਪਾਰਟੀ, ਠੀਕ ਹੈ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਲੋਕ, ਚਾਹੇ ਉਹ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੀ ਲੜ ਰਹੀਆਂ ਨੇ, ਕਿਸਾਨਾਂ ਦੀਆਂ ਵੀ ਲੜ ਰਹੀਆਂ ਨੇ, ਆਪਣਾ ਘੋਲ ਜ਼ਰੂਰ ਲੜ ਰਹੀਆਂ ਨੇ, ਉਹ ਚੰਗਾ ਵੀ ਹੈ। ਤੇ ਦੂਜੀ ਗੱਲ ਕਿ ਜਿਹੜਾ ਰਾਜਨੀਤਿਕ ਫੀਲਡ ਦੇ ਵਿੱਚ ਉਹਨਾਂ ਦੀ ਧਿਰ ਸੀ, ਜਿਹੜਾ ਇੱਕ ਵਕੀਲ ਦੀ ਭੂਮਿਕਾ ਨਿਭਾਉਣੀ ਸੀ, ਜਾਂ ਉਸ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਜਿਹੜੇ ਨੁਮਾਇੰਦੇ ਭੇਜੇ, ਉਹਨਾਂ ਨੁਮਾਇੰਦਿਆਂ ਨੇ ਜਾ ਕੇ ਉੱਥੇ ਗੱਲ ਕਰਨੀ ਸੀ, ਉਹ ਨਜ਼ਰ ਨਹੀਂ ਆ ਰਹੀ। ਇਸ ਕਰਕੇ ਉਹ ਧਿਰ ਗਾਇਬ ਹੈ, ਇੱਥੇ ਉਹ ਖਾਲੀ ਹੈ। ਤੁਸੀਂ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਵੀ ਜਾਤੀ ਤੌਰ ਤੇ ਜਾਂ ਸਾਡੇ ਚੋਂ ਗਏ, ਜਿਵੇਂ ਹੁਣ ਪਿੱਛੇ ਜੇ ਅਸੀਂ ਇੱਕ ਨਵਾਂ ਇਨਕਲਾਬ ਕੀਤਾ ਕਿ ਆਮ ਆਦਮੀ ਲੈ ਆਏ, ਇਹ ਤਾਂ ਜੀ ਤੁਹਾਡੇ ਚੋਂ ਗਏ ਹੋਏ ਨੇ, ਤੁਹਾਡੇ ਬਾਰੇ ਸੋਚਣਗੇ। ਇਹ ਨਜ਼ਰੀਆ ਵੀ ਬੁਰੀ ਤਰ੍ਹਾਂ ਫੇਲ ਹੋਇਆ। ਵੈਸੇ ਤਾਂ ਜਿਹੜੇ ਸਿਧਾਂਤ ਤੇ ਕੰਮ ਕਰਨ ਵਾਲੇ ਲੋਕ ਸੀ, ਉਹ ਤਾਂ ਪਹਿਲੇ ਹੀ ਕਹਿੰਦੇ ਰਹੇ, ਪਰ ਉਹ ਤਾਂ ਹੁਣ ਪ੍ਰੈਕਟਿਸ ਨੇ ਦੱਸ ਦਿੱਤਾ। ਆਹ ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜੀ ਚੰਦ ਭਾਨ ਦੇ ਵਿੱਚ ਘਟਨਾ ਵਾਪਰੀ, ਉਹ ਐਸਸੀ ਪਰਿਵਾਰਾਂ ਤੇ ਲਾਠੀ ਚਾਰਜ ਕੀਤਾ, ਪਰਚੇ ਦਰਜ ਕੀਤੇ, ਉਹਨਾਂ ਨੂੰ ਅੰਦਰ ਭੇਜਿਆ। ਤਾਂ ਹੈਰਾਨੀ ਦਾ ਤੱਥ ਹੈ ਕਿ ਉੱਥੋਂ ਦਾ ਐਮਪੀ ਵੀ ਰਿਜ਼ਰਵ, ਉੱਥੋਂ ਦਾ ਐਮਐਲਏ ਵੀ ਰਿਜ਼ਰਵ, ਐਸਐਚਓ ਵੀ ਰਿਜ਼ਰਵ ਕੈਟਾਗਰੀ ਚੋਂ ਤੇ ਡੀਐਸਪੀ ਵੀ ਰਿਜ਼ਰਵ ਕੈਟਾਗਰੀ ਚੋਂ। ਫਿਰ ਇਹਦਾ ਮਤਲਬ ਉਹ ਆਪਣੇ ਆਪਣੇ ਉਸ ਲਈ, ਪਰਿਵਾਰ ਲਈ ਜਾਂ ਉਸ ਲਈ ਕਿਉਂ ਨਹੀਂ ਕੰਮ ਕਰ ਸਕੇ? ਇਹ ਵੱਡਾ ਸਵਾਲ ਹੈ ਸਾਡੇ ਸਾਹਮਣੇ। ਜਿਹੜੇ ਕਿਸਾਨਾਂ ਲਈ ਹੁਣ ਇੱਥੋਂ ਕਹਿੰਦੇ ਨੇ ਮੈਂ ਕਿਸਾਨ ਦਾ ਪੁੱਤ ਆ, ਉਹ ਪਾਰਲੀਮੈਂਟ ਦੇ ਵਿੱਚ ਚਲਿਆ ਗਿਆ ਜਾਂ ਵਿਧਾਨ ਸਭਾ ਦੇ ਵਿੱਚ ਆ, ਉਹ ਉਹਨਾਂ ਲਈ ਕਿਉਂ ਨਹੀਂ ਕੰਮ ਕਰਦਾ? ਕਿਤੇ ਕੋਈ ਦੇਖਿਆ ਉਹ ਕਿਸਾਨ ਦੇ ਪੁੱਤ ਕਿਤੇ ਕਿਸਾਨ ਦੀ ਗੱਲ ਕਰਦੇ ਹੋਣ ਉੱਥੇ? ਉਹ ਕਿਸਾਨ ਦੇ ਪੁੱਤ ਕਿਤੇ ਇਹੋ ਜਿਹੀ ਰਾਜਨੀਤੀ ਦੀ ਗੱਲ ਕਰਦੇ ਹੋਣ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਲਈ ਸਹਾਈ ਹੋ ਸਕੇ? ਇਸ ਕਰਕੇ ਇਹ ਜਿਹੜਾ ਫਾਰਮੂਲਾ ਹੈ, ਇਹ ਨਹੀਂ ਠੀਕ। ਇਸ ਲਈ ਉਹੇ ਜਿਹੇ ਬੰਦੇ ਜਿਹੜੇ ਉਸ ਰਾਜਨੀਤੀ ਨੂੰ ਪਰਨਾਏ ਹੋਏ ਹੋਣ, ਉਸ ਰਾਜਨੀਤੀ ਤੇ ਕੰਮ ਕਰਦੇ ਹੋਣ, ਉਹਨਾਂ ਸੰਸਥਾਵਾਂ ਦੇ ਵਿੱਚ ਇੱਕ ਪਰਖੇ ਹੋਏ ਵਿਅਕਤੀ ਹੋਣ ਜਿਹੜੇ ਉਸ ਤੇ ਗੱਲ ਕਰ ਸਕਦੇ ਆ। ਤੇ ਦੂਜਾ, ਮੈਂ ਬਹੁਤਾ ਸਮਾਂ ਨਾ ਲੈਂਦਾ ਕਿਉਂਕਿ ਸਮਾਂ ਹੋ ਸਕਦਾ ਘਾਟ ਵੀ ਹੋਵੇ, ਕਿਉਂਕਿ ਕਾਫੀ ਆਗੂ ਹੋਣੇ। ਮੈਨੂੰ ਲੱਗਦਾ ਵੀ ਅੱਜ ਦੀ ਦੁਨੀਆ ਦੇ ਵਿੱਚ ਨੈਰੇਟਿਵ ਦਾ ਯੁੱਗ ਹੈ। ਇੱਕ ਨੈਰੇਟਿਵ ਸਿਰਜਿਆ ਜਾਂਦਾ। ਜੇ ਹੁਣ ਆ ਸਾਡੇ ਬੱਚੇ ਬਾਹਰ ਗਏ ਨੇ, ਇੱਕ ਨੈਰੇਟਿਵ ਸਿਰਜਿਆ ਕਿ ਇੱਥੇ ਕੁਝ ਨਹੀਂ, ਵਿਦੇਸ਼ਾਂ 'ਚ ਡਾਲਰ ਨੇ, ਉਹ ਪੈਸਾ। ਤੇ ਸਾਡੀ ਪਹਿਲੀ ਗੱਲ ਸਾਡੀ ਸੋਚ ਇਹੋ ਜਿਹੀ ਬਣਾਈ ਕਾਰਪੋਰੇਟ ਨੇ ਸਾਡੀ ਸਮਾਜਿਕ ਸੋਚ ਨੂੰ ਤੋੜ ਕੇ ਇੰਡੀਵਿਜੂਅਲ ਸੋਚ ਬਣਾਈ ਔਰ ਉਹ ਪੈਸੇ ਦੇ ਉੱਤੇ ਕੇਂਦਰਿਤ ਕੀਤੀ ਤੇ ਸਭ ਨੂੰ ਦਿਖਾਇਆ ਕਿ ਡਾਲਰ ਉੱਧਰ ਨੇ। ਇਹ ਸਭ ਨੂੰ ਪਤਾ ਸੀਗਾ, ਇੱਥੋਂ ਦੀ ਸਰਕਾਰ ਨੂੰ ਵੀ ਪਤਾ ਸੀ ਕਿ ਏਜੰਟ ਗੈਰ ਕਾਨੂੰਨੀ ਤੌਰ ਤੇ ਭੇਜ ਰਹੇ ਨੇ, ਅਫਸਰਸ਼ਾਹੀ ਨੂੰ ਵੀ ਪਤਾ ਸੀ, ਉੱਥੋਂ ਦੀਆਂ ਸਰਕਾਰਾਂ ਨੂੰ ਵੀ ਪਤਾ ਸੀ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਭੇਜੇ ਜਾ ਰਹੇ ਨੇ, ਲੇਕਿਨ ਉਹਨਾਂ ਦਾ ਕੰਮ ਚੱਲਦਾ ਸੀ ਕਿ ਉਹਨਾਂ ਨੇ ਗੈਰ ਕਾਨੂੰਨੀ ਲੇਬਰ ਤੋਂ ਸਸਤਾ ਕੰਮ ਕਰਾਉਣ ਦੇ ਲਈ ਉਹ ਵਰਤਿਆ ਉਹਨਾਂ ਸਾਡੇ ਬੱਚਿਆਂ ਨੂੰ, ਤੇ ਅੱਜ ਵੀ ਵਰਤ ਰਹੇ ਨੇ। ਤੇ ਲੇਕਿਨ ਜਦੋਂ ਅੱਜ ਉਹਨਾਂ ਨੂੰ ਲੋੜ ਪਈ ਆਪਣੇ ਰਾਜਨੀਤਿਕ ਇੰਟਰਸਟ ਲਈ ਕਿ ਵੋਟ ਪ੍ਰਾਪਤ ਕਰਨੀ ਹੈ, ਤਾਂ ਉਹਦੇ ਲਈ ਤੁਸੀਂ ਇਹੋ ਜਿਹਾ ਮਤਲਬ ਸਿਰਜਣਾ ਕਿ ਹਾਂ ਦੇਖੋ ਜੀ, ਅਸੀਂ ਤਾਂ ਉਧਰ ਬੱਚੇ ਛੱਡ ਕੇ ਆਉਂਦੇ। ਇਸ ਲਈ ਨੈਰੇਟਿਵ ਦਾ ਯੁੱਗ ਹੈ। ਇਸ ਯੁੱਗ ਦੇ ਵਿੱਚ ਜੇ ਜਿਹੋ ਜਿਹੇ ਤੁਸੀਂ ਲੋਕਾਂ ਸਾਹਮਣੇ ਹਾਲਾਤ ਜਾਂ ਚੀਜ਼ਾਂ ਰੱਖ ਦੋਗੇ ਤਾਂ ਲੋਕ ਉਹ ਤੇ ਫੈਸਲਾ ਕਰਨਗੇ, ਕਿਉਂਕਿ ਅਗਲੀ ਫੈਸਲਾ ਹੋਣਾ ਸਿਰਾਂ ਦੇ ਮੁੱਲ ਦੇ ਨਾਲ। ਜਦੋਂ ਸਿਰਾਂ ਦਾ ਮੁੱਲ ਦਾ ਮਤਲਬ ਕਿ ਜਿਹੋ ਜਿਹਾ ਮਾਹੌਲ ਸਿਰਜਦਾ, ਉਹੀ ਜਿਹੀ ਵੋਟ ਉਧਰ ਨੂੰ ਚਲੀ ਜਾਂਦੀ ਹੈ ਤੇ ਨੁਮਾਇੰਦੇ ਤਾਂ ਉਹ ਚੁਣੇ ਜਾਂਦੇ ਨੇ। ਇਸ ਲਈ ਉਹ ਧਿਰ ਸਾਡੇ ਲੋਕਾਂ ਦੇ, ਮਜ਼ਦੂਰਾਂ ਦੇ ਨੁਮਾਇੰਦੇ ਚੁਣਨ ਵਾਲੀ ਧਿਰ ਕਿੱਥੇ ਹੈ? ਇਸ ਲਈ ਉਹ ਧਿਰ ਬਣਾਉਣ ਦੀ ਜ਼ਰੂਰਤ ਹੈ। ਮੈਂ ਨਹੀਂ ਕਹਿੰਦਾ ਕਿ ਕਿਸੇ ਇੱਕ ਪਾਰਟੀ ਦੇ ਹੋਵੇ, ਤਾਂ ਅਸੀਂ ਸਾਰੇ ਲੋਕ ਵੀ ਵੱਖ-ਵੱਖ ਧਿਰਾਂ 'ਚ ਵੀ ਕੰਮ ਕਰਦੇ ਹੋਏ ਇਹਦੇ ਲਈ ਸਾਂਝਾ ਕੋਈ ਐਸਾ ਸੰਸਥਾ ਵੀ ਬਣਾਈ ਜਾ ਸਕਦੀ ਹੈ, ਕੁਝ ਇਸ਼ੂ ਤੈਅ ਕਰਕੇ, ਤਾਂ ਕਿ ਉੱਤੇ ਇੱਕ ਮਾਹੌਲ ਬਣਾਇਆ ਜਾ ਸਕੇ ਜਿਹੜੀ ਕਾਰਪੋਰੇਟ ਪ੍ਰਬੰਧ ਦੀ ਜਾਂ ਅੱਜ ਦੇ ਸਿਸਟਮ ਦੀ ਜਿਹੜੀਆਂ ਮਤਲਬ ਕਮਜ਼ੋਰੀਆਂ ਨੇ ਉਹਨਾਂ ਦੇ ਉੱਤੇ ਉਂਗਲ ਧਰ ਸਕੇ ਤੇ ਲੋਕਾਂ ਦੇ ਸਾਹਮਣੇ ਰੱਖੇ, ਤੇ ਔਰ ਉਹਦੇ ਲਈ ਲੋਕ ਪੱਖੀ ਪ੍ਰਬੰਧ ਕਿਹੋ ਜਿਹਾ ਹੋ ਸਕਦਾ ਹੈ, ਉਹਦੇ ਲਈ ਉਹ ਸਾਹਮਣੇ ਲੈ ਕੇ ਆਉਣ ਦੀ ਕਪੈਸਿਟੀ ਰੱਖਦੀ ਹੋਵੇ, ਤਾਂ ਇਸ ਸਿਸਟਮ ਨੂੰ ਬਦਲਿਆ ਜਾ ਸਕਦਾ ਹੈ ਔਰ ਫਿਰ ਸਾਡਾ ਵਾਤਾਵਰਨ ਵੀ ਬਚ ਸਕਦਾ ਹੈ। ਨਹੀਂ ਤਾਂ ਠੀਕ ਹੈ, ਅਸੀਂ ਕਹੀ ਚੱਲਾਂਗੇ, ਜੇ ਇਹ ਨੈਰੇਟਿਵ ਮਾਹੌਲ ਨਹੀਂ ਸਿਰਜਿਆ ਜਾਂਦਾ, ਮਾਹੌਲ ਤੋਂ ਬਗੈਰ ਨਾ ਵਾਤਾਵਰਨ ਬਚਾਇਆ ਜਾ ਸਕਦਾ। ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦੀ ਧਰਤੀ ਤੇ ਬੁੱਢਾ ਨਾਲੇ ਨੂੰ ਸਾਫ਼ ਕਰਾਉਣ ਦੇ ਲਈ ਤੇ ਸਾਡਾ ਗੰਧਲਾ ਜਿਹੜਾ ਪਾਣੀ ਗੰਧਲਾ ਹੋ ਗਿਆ ਉਹਨੂੰ ਬਚਾਉਣ ਦੇ ਲਈ ਮੂਵਮੈਂਟ ਹੋ ਰਹੀ ਹੈ, ਤੇ ਸਰਕਾਰ ਪੈਰਲਲ ਭਈਆਂ ਤੋਂ ਪੰਜਾਬ ਦੀ ਧਰਤੀ ਤੇ ਇੱਕ ਰੈਲੀ ਕਰਾ ਰਹੀ ਹੈ ਕਿ ਉਹਨਾਂ ਦੇ ਤਾਂ ਕਿ ਬਰਾਬਰ ਉਹ ਕੀਤਾ ਜਾਵੇ। ਐਸਾ ਮਾਹੌਲ ਪੰਜਾਬ ਦੇ ਵਿੱਚ, ਇਸ ਗੱਲ ਦੀ ਅੱਗ ਕਿਉਂ ਨਹੀਂ ਲੱਗ ਗਈ ਲੋਕਾਂ ਦੇ ਵਿੱਚ ਕਿ ਇੱਕ ਸਾਡੀ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਇਨਕਲਾਬ ਲਿਆਉਣ ਚੱਲੇ ਹਾਂ, ਤਬਦੀਲੀ ਲਿਆਉਣ ਚੱਲੇ ਹਾਂ, ਔਰ ਉਸ ਸਰਕਾਰ ਦੇ ਵੱਲੋਂ ਪਾਣੀ ਬਚਾਉਣ ਦੇ ਲੋਕਾਂ ਦੇ, ਲੜ ਰਹੇ ਲੋਕਾਂ ਦੇ ਖਿਲਾਫ ਜਾ ਕੇ ਇਹੋ ਜਿਹੇ ਕਾਰਵਾਈ ਕਰਾਉਣੀ। ਇਸ ਲਈ ਸਾਡੇ ਇਹਦਾ ਮਤਲਬ ਕਿਤੇ ਨਾ ਕਿਤੇ ਅਸੀਂ ਸਾਰੇ ਸੋਚ ਦੇ ਲੈਵਲ ਤੇ ਕਨਫਿਊਜ਼ਨ ਆ। ਜੇ ਉਹ ਅਸੀਂ ਕਿਤੇ ਇਕੱਠਾ ਹੋ ਕੇ ਕਿਤੇ ਕੋਈ ਇੱਕ ਐਸ ਕਿਸਮ ਦਾ ਮਾਹੌਲ ਸਿਰਜ ਦਾਂਗੇ, ਸ਼ਾਇਦ ਉਹ ਸਾਡੇ ਚੋਂ ਕਨਫਿਊਜ਼ਨ ਦੂਰ ਹੋ ਕੇ ਅਸੀਂ ਇੱਧਰ ਨੂੰ ਚੱਲ ਪਾਂਗੇ, ਤਾਂ ਕਿ ਲੋਕ ਪੱਖੀ ਰਾਜਨੀਤੀ ਹੈ ਜਿਹੜੀ ਉਹਨੂੰ ਲਿਆਂਦਾ ਜਾ ਸਕੇ। ਇਹੀ ਮੈਂ ਸਮਝੂਗਾ ਬਾਈ ਗੁਰਦਿਆਲ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੋਏਗੀ, ਤਾਂ ਕਿ ਕਿਉਂਕਿ ਉਹਦਾ ਇਹੀ ਨਿਸ਼ਾਨਾ ਕਿ ਲੋਕਾਂ ਲਈ ਰਾਜ ਸਿਰਜਣਾ ਹੈ, ਤੇ ਉਹ ਕਿਤੇ ਨਾ ਕਿਤੇ ਪੂਰਾ ਹੋ ਸਕਦਾ ਹੈ। ਬਹੁਤ ਬਹੁਤ ਧੰਨਵਾਦ।
ਧੰਨਵਾਦ ਕਰਨੈਲ ਸਿੰਘ ਜਖੇਪਲ ਜੀ, ਜਿਨ੍ਹਾਂ ਨੇ ਇੱਕ ਗੱਲ ਉਭਾਰੀ ਹੈ ਕਿ ਸਾਂਝੇ ਮੁੱਦਿਆਂ ਤੇ ਆਪਾਂ ਸਾਂਝੀ ਲੜਾਈ ਲੜੀਏ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਹੁਣ ਮੈਂ ਬੇਨਤੀ ਕਰੂੰ ਸੋਹਣ ਸਿੰਘ ਜੀ ਮਾਝੀ, ਉਹ ਆਪਣੇ ਜ਼ਿਲ੍ਹਾ ਆਗੂ ਜਮਹੂਰੀ ਅਧਿਕਾਰ ਸਭਾ, ਉਸ ਤੋਂ ਬਾਅਦ ਗੁਰਦਰਸ਼ਨ ਸਿੰਘ ਜੀ ਖਟੜਾ, ਪ੍ਰਧਾਨ ਕੁਦਰਤ ਮਾਨਵ ਕੇਂਦਰ ਤੇ ਲੋਕ ਲਹਿਰ, ਉਹ ਤਿਆਰ ਰਹਿਣ। ਸੋਹਣ ਸਿੰਘ ਜੀ ਮਾਝੀ, ਇੱਕ ਬਾਈ ਗੁਰਦਿਆਲ ਸਿੰਘ ਸੀਤਲ ਜੀ ਦਾ ਇੱਕ ਪੁਰਾਣਾ ਸਾਥੀ ਡਾਕਟਰ ਨਛੱਤਰ ਸਿੰਘ ਗਿੱਲ ਰੂੜੇ ਕੇ, ਉਹਨਾਂ ਦਾ ਸਿਹਤ ਖਰਾਬ, ਉਹਨਾਂ ਨੇ ਹਾਜ਼ਰੀ ਲਵਾਈ ਹੈ। ਕਿਹਾ ਕਿ ਤੁਸੀਂ ਸਟੇਜ ਤੋਂ ਮੇਰਾ ਜ਼ਿਕਰ ਕਰਕੇ ਹਾਜ਼ਰੀ ਲਵਾ ਦਿਓ। ਨਛੱਤਰ ਸਿੰਘ ਜੀ ਗਿੱਲ ਰੂੜੇ ਕੇ। ਤੇ ਹੁਣ ਸੋਹਣ ਸਿੰਘ ਜੀ ਮਾਝੀ।